ਮੈਂ ਉਸ ਸਮੇਂ ਦੇ ਵਿੱਤ ਮੰਤਰੀ ਅਰੁਣ ਜੇਟਲੀ ਨੂੰ ਕਿਹਾ ਸੀ ਕਿ ਮੈਂ ਜਾ ਰਿਹਾ ਹਾਂ, ਪਰ ਮੇਰਾ ਪਾਸਪੋਰਟ ਰੱਦ ਹੋਣ ਦੇ ਕਾਰਨ ਮੈਂ ਲੰਡਨ ਵਿੱਚ ਫਸ ਗਿਆ। ਮੈਂ ਭਗੌੜਾ ਨਹੀਂ ਹਾਂ, ਇਹ ਭੱਜਣ ਦੀ ਯੋਜਨਾ ਨਹੀਂ ਸੀ, ਮੈਨੂੰ ਚੋਰ ਕਹਿਣਾ ਗਲਤ ਹੈ। ਇਸ ਤੋਂ ਇਲਾਵਾ IDBI bank ਤੋਂ 900 ਕਰੋੜ ਰੁਪਏ ਦਾ ਲੋਨ ਡਿਫਾਲਟ ਦਾ ਮਾਮਲਾ ਵੀ ਦਰਜ ਹੈ। Vijay Mallya ਨੂੰ ਅਕਸਰ ਲੋਕ ਭਗੌੜਾ ਨਾਂ ਦੇ ਨਾਲ ਜੋੜ ਦਿੰਦੇ ਨੇ, ਉਹਨਾਂ ਨੂੰ ਭਗੌੜਾ ਟੈਗ ਦੇ ਦਿੰਦੇ ਨੇ। ਤੁਹਾਡੇ ਸਾਹਮਣੇ ਵੀ ਪੇਸ਼ ਹੋਵਾਂਗਾ, ਪਰ ਮੇਰਾ ਪਾਸਪੋਰਟ ਰੱਦ ਕਰ ਦਿੱਤਾ ਗਿਆ। ਪਾਸਪੋਰਟ ਰੱਦ ਹੋਣ ਤੋਂ ਬਾਅਦ ਮੈਂ ਲੰਡਨ ਵਿੱਚ ਫਸ ਗਿਆ। ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕਦੇ ਨਿੱਜੀ ਕਰਜ਼ਾ ਨਹੀਂ ਲਿਆ, ਨਾ ਹੀ ਮੈਂ ਕਿਸੇ ਨਾਲ ਧੋਖਾ ਕੀਤਾ। 2 ਮਾਰਚ 2016 ਨੂੰ ਮੈਂ ਜਨੇਵਾ ਵਿੱਚ FIA ਦੀ ਮੀਟਿੰਗ ਲਈ ਲੰਡਨ ਜਾ ਰਿਹਾ ਸੀ। ਮੈਂ ਉਸ ਸਮੇਂ ਦੇ ਵਿੱਤ ਮੰਤਰੀ ਅਰੁਣ ਜੇਟਲੀ ਨੂੰ ਕਿਹਾ ਸੀ ਕਿ ਮੈਂ ਜਾ ਰਿਹਾ ਹਾਂ, ਪਰ ਮੇਰਾ ਪਾਸਪੋਰਟ ਰੱਦ ਹੋਣ ਦੇ ਕਾਰਨ ਮੈਂ ਲੰਡਨ ਵਿੱਚ ਫਸ ਗਿਆ। ਮੈਂ ਭਗੌੜਾ ਨਹੀਂ ਹਾਂ, ਇਹ ਭੱਜਣ ਦੀ ਯੋਜਨਾ ਨਹੀਂ ਸੀ, ਮੈਨੂੰ ਚੋਰ ਕਹਿਣਾ ਗਲਤ ਹੈ। ਜੇਕਰ ਇਹ ਸਾਰੀਆਂ ਗੱਲਾਂ ਤੁਸੀਂ ਅਕਸਰ ਸੁਣੀਆਂ ਹੋਣਗੀਆਂ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਸਿਰਫ ਇੱਕ ਸ਼ਖਸ ਦਾ ਨਾਮ ਯਾਦ ਆਵੇਗਾ ਜਿਸ ਨੂੰ ਲੋਕ ਚੋਰ ਉਰਫ Vijay Mallya ਕਹਿੰਦੇ ਨੇ। ਇਹ ਕਾਰੋਬਾਰੀ Vijay Mallya ਦਾ ਬਿਆਨ ਹੈ ਜੋ 6200 ਕਰੋੜ ਰੁਪਏ ਦੇ ਬੈਂਕ ਲੋਨ ਧੋਖਾਧੜੀ ਦੇ ਮਾਮਲੇ ਵਿੱਚ ਫਸਿਆ ਹੋਇਆ ਸੀਗਾ। ਸਤਿ ਸ਼੍ਰੀ ਅਕਾਲ, ਦੇਸੀ ਵਰਲਡ ਦੇਖ ਰਹੇ ਹੋ ਤੁਸੀਂ। ਅੱਜ ਗੱਲ ਕਰਾਂਗੇ ਆਪਾਂ ਉਸ ਭਾਰਤ ਦੇ ਲੋਨ ਚੋਰ ਤੋਂ ਜਾਂ Vijay Mallya ਦਾ, ਜੋ ਇੱਕ ਬਿਜ਼ਨਸ ਟਾਈਕੂਨ ਸੀਗਾ ਤੇ ਜਿਸ ਦੀ ਦੇਖਦੇ ਦੇਖਦੇ ਹੀ ਪ੍ਰਾਪਰਟੀ ਸਾਰੀ ਸੀਜ਼ ਕਰ ਲਈ ਜਾਂਦੀ ਹੈ। ਉਸ ਤੋਂ ਬਾਅਦ ਉਹ ਦੇਸ਼ ਛੱਡ ਕੇ ਚਲੇ ਜਾਂਦੇ ਨੇ ਤੇ ਲੋਕ ਉਹਨਾਂ ਨੂੰ ਭਗੌੜਾ ਦਾ ਟੈਗ ਦੇ ਦਿੰਦੇ ਨੇ। ਵਿਆਜ ਅਤੇ ਹੋਰ ਦੇਸ਼ਾਂ ਦੇ ਨਾਲ ਨਾਲ ਇਹ ਰਕਮ ਲਗਭਗ 9000 ਕਰੋੜ ਰੁਪਏ ਦੇ ਕਰੀਬ ਪਹੁੰਚ ਗਈ ਸੀ। ਇਸ ਤੋਂ ਇਲਾਵਾ IDBI bank ਤੋਂ 900 ਕਰੋੜ ਰੁਪਏ ਦਾ ਲੋਨ ਡਿਫਾਲਟ ਦਾ ਮਾਮਲਾ ਵੀ ਦਰਜ ਹੈ। 9 ਸਾਲਾਂ ਤੱਕ Vijay Mallya ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ, ਪਰ ਹਾਲੇ ਦੇ ਵਿੱਚ ਇੱਕ raj shamani ਦੇ ਨਾਲ YouTube raj shamani ਦੇ podcast ਵਿੱਚ ਉਹ ਆਪਣੀ ਚੁੱਪੀ ਤੋੜਦੇ ਨੇ। ਇਸ 4 ਘੰਟੇ ਦੀ ਗੱਲਬਾਤ ਵਿੱਚ ਉਸਨੇ ਆਪਣੀ ਜ਼ਿੰਦਗੀ ਦੀ ਕਾਰੋਬਾਰ, ਕਿੰਗਫਿਸ਼ਰ ਏਅਰਲਾਈਨਸ ਦੇ ਢਹਿਣ, ਕਰਮਚਾਰੀਆਂ ਦੀਆਂ ਬਕਾਇਆ ਤਨਖਾਹਾਂ ਅਤੇ ਕਾਨੂੰਨ ਨਾਲ ਲੜੀਆਂ ਗੱਲਾਂ ਬਾਰੇ ਖੁੱਲ੍ਹ ਕੇ ਗੱਲ ਕੀਤੀ। ਪਰ ਸਭ ਤੋਂ ਵੱਡੀ ਗੱਲ ਇੱਥੇ ਇਹ ਸਾਹਮਣੇ ਨਿਕਲ ਕੇ ਨਜ਼ਰ ਆਉਂਦੀ ਹੈ ਕਿ Vijay Mallya ਨੂੰ ਅਕਸਰ ਲੋਕ ਭਗੌੜਾ ਨਾਂ ਦੇ ਨਾਲ ਜੋੜ ਦਿੰਦੇ ਨੇ, ਉਹਨਾਂ ਨੂੰ ਭਗੌੜਾ ਟੈਗ ਦੇ ਦਿੰਦੇ ਨੇ। ਇਸ ਸਵਾਲ ਨੂੰ ਜਦੋਂ raj shamani ਦੇ ਵੱਲੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਨੇ ਕਿ ਲੋਕ ਮੈਨੂੰ ਭਗੌੜਾ ਤਾਂ ਕਹਿੰਦੇ ਨੇ, ਪਰ ਇਹ ਸਭ ਗਲਤ ਹੈ। ਮੈਂ 1988 ਤੋਂ ਇੰਗਲੈਂਡ ਵਿੱਚ ਰਹਿ ਰਿਹਾ ਹਾਂ ਤੇ ਮੇਰਾ ਉੱਥੇ ਦਾ 1992 ਤੋਂ ਸਥਾਈ ਨਿਵਾਸ ILR ਬਣਿਆ ਹੋਇਆ ਹੈ। ਨਿਯਮਾਂ ਅਨੁਸਾਰ ਮੈਂ ਭਾਰਤ ਵਿੱਚ ਸਿਰਫ 180 ਦਿਨਾਂ ਲਈ ਰਹਿ ਸਕਦਾ ਹਾਂ, ਇਸ ਲਈ ਮੈਂ ਅਕਸਰ ਬਾਹਰ ਆਉਂਦਾ ਜਾਂਦਾ ਰਹਿੰਦਾ ਹਾਂ। ਮੈਂ ਭਗੌੜਾ ਨਹੀਂ ਹਾਂ, ਮੈਂ 32 ਸਾਲ ਤੋਂ ਯੂਕੇ ਦਾ ਨਿਵਾਸੀ ਹਾਂ। ਮੈਂ ਵਿੱਤ ਮੰਤਰੀ ਅਰੁਣ ਜੇਟਲੀ ਨੂੰ ਕਿਹਾ ਕਿ ਮੈਂ ਲੰਡਨ ਜਾ ਰਿਹਾ ਹਾਂ। ਮੈਂ ਸੰਸਦ ਤੋਂ ਹਵਾਈ ਅੱਡੇ ਤੱਕ ਗਿਆ ਸੀ। ਮੈਨੂੰ FIA ਵਿਸ਼ਵ ਪ੍ਰੀਸ਼ਦ ਦੀ ਮੀਟਿੰਗ ਲਈ ਜਨੇਵਾ ਜਾਣਾ ਪਿਆ, ਜੋ ਕਿ ਮਹੀਨਾ ਪਹਿਲਾਂ ਤੈਅ ਕੀਤੀ ਗਈ ਸੀ। ਮੈਂ ਜੇਟਲੀ ਨੂੰ ਕਿਹਾ ਕਿ ਉਹ ਆਪਣੇ ਨਿਪਟਾਰੇ ਬਾਰੇ ਬੈਂਕਾਂ ਨਾਲ ਗੱਲ ਕਰਨ, ਮੈਂ ਵਾਪਸ ਆਵਾਂਗਾ, ਪਰ ਮੀਡੀਆ ਵਿੱਚ ਹੰਗਾਮਾ ਹੋਇਆ। ਜੇਟਲੀ ਨੇ ਪਹਿਲਾਂ ਮੀਟਿੰਗ ਤੋਂ ਇਨਕਾਰ ਕਰ ਦਿੱਤਾ, ਫਿਰ ਇੱਕ ਕਾਂਗਰਸ ਸੰਸਦ ਮੈਂਬਰ ਨੇ ਕਿਹਾ, ਮੈਂ ਉਹਨਾਂ ਨੂੰ ਇਕੱਠੇ ਦੇਖਿਆ ਹੈ। ਫਿਰ ਜੇਤਲੀ ਨੇ ਮੰਨਿਆ ਕਿ ਹਾਂ, ਇੱਕ ਛੋਟੀ ਜਿਹੀ ਮੀਟਿੰਗ ਹੋਈ ਸੀ। ਮੈਂ ਵਿਦੇਸ਼ੀ ਭਾਈਵਾਲਾਂ ਨਾਲ ਸ਼ੇਅਰ ਵੇਚਣ ਬਾਰੇ ਗੱਲ ਕੀਤੀ ਜੋ ਮੈਂ ਬੈਂਕ ਦਾ ਕਰਜ਼ਾ ਚੁਕਾ ਸਕਾਂ। ਮੈਂ ਈਡੀ ਨੂੰ ਸਮਾਂ ਦੇਣ ਲਈ ਲਿਖਿਆ। ਮੈਂ ਪਹਿਲਾਂ ਹੀ CBI ਦੇ ਸਾਹਮਣੇ ਪੇਸ਼ ਹੋ ਚੁੱਕਾ ਸਾਂ, ਪਰ ਤੁਹਾਡੇ ਸਾਹਮਣੇ ਵੀ ਪੇਸ਼ ਹੋਵਾਂਗਾ, ਪਰ ਮੇਰਾ ਪਾਸਪੋਰਟ ਰੱਦ ਕਰ ਦਿੱਤਾ ਗਿਆ। ਪਾਸਪੋਰਟ ਰੱਦ ਹੋਣ ਤੋਂ ਬਾਅਦ ਮੈਂ ਲੰਡਨ ਵਿੱਚ ਫਸ ਗਿਆ। ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕਦੇ ਨਿੱਜੀ ਕਰਜ਼ਾ ਨਹੀਂ ਲਿਆ, ਨਾ ਹੀ ਮੈਂ ਕਿਸੇ ਨਾਲ ਧੋਖਾ ਕੀਤਾ। ਬੈਂਕਾਂ ਨੇ ਮੇਰੀ 14,100 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਆ ਉਹ ਜ਼ਬਤ ਕਰ ਲਈ ਹੈ, ਪਰ ਫਿਰ ਵੀ ਮੈਂ ਚੋਰ ਕਹਿੰਦੇ ਨੇ ਮੈਨੂੰ ਲੋਕ। ਇੱਕ ਪਾਸੇ ਮੇਰੀ ਜਾਇਦਾਦ ਜ਼ਬਤ ਕਰਦੇ ਨੇ ਤੇ ਦੂਜੇ ਪਾਸੇ ਮੈਨੂੰ ਚੋਰ ਕਹਿੰਦੇ ਨੇ। ਇਹ ਕਿਵੇਂ ਕੰਮ ਕਰੇਗਾ? ਇਹ ਸਾਰੀ ਗੱਲ ਜੇਕਰ ਮੈਂ ਤੁਹਾਨੂੰ ਕਹਾਂ ਕਿ Vijay Mallya ਦੀ ਆ, ਤਾਂ ਤੁਸੀਂ ਇਸ ਤੇ ਕੀ ਯਕੀਨ ਕਰੋਗੇ? Vijay Mallya ਵਿੱਚ ਇੱਕ ਹੋਰ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਸਾਨੂੰ ਨਜ਼ਰ ਆਉਂਦੇ ਨੇ। Vijay Mallya ਨੇ ਇੱਕ podcast ਵਿੱਚ ਕਈ ਖੁਲਾਸੇ ਕੀਤੇ ਤੇ ਇਸ ਦੌਰਾਨ ਬਾਲੀਵੁੱਡ ਅਦਾਕਾਰਾ ਸਮੀਰਾ ਰੈਡੀ ਦਾ ਇੱਕ ਪੁਰਾਣਾ ਇੰਟਰਵਿਊ ਵੀ ਜਿਹੜਾ ਉਹ ਚਰਚਾ ਦੇ ਵਿੱਚ ਆਉਂਦਾ, ਜਦੋਂ ਉਹਨਾਂ ਨੇ ਖੁਲਾਸਾ ਕੀਤਾ ਕਿ Vijay Mallya ਨੇ ਉਹਨਾਂ ਦੇ ਵਿਆਹ ਦੇ ਵਿੱਚ ਉਹਨਾਂ ਦਾ ਕੰਨਿਆਦਾਨ ਕੀਤਾ। ਹੁਣ ਜਿਸ ਬੰਦੇ ਨੂੰ ਅਸੀਂ ਚੋਰ ਕਹਿੰਦੇ ਹਾਂ, ਉਹ ਇੱਕ ਸਾਈਡ ਦੇ ਉੱਤੇ ਤਾਂ ਇੱਕ ਇੰਨਾ ਚੰਗਾ ਸੀਗਾ ਤੇ ਦੂਜੀ ਸਾਈਡ ਦੇ ਉੱਤੇ ਉਸ ਦੇ ਉੱਤੇ ਚੋਰ ਦਾ ਟੈਗ ਲੱਗਦਾ। ਦਰਅਸਲ ਗੱਲ 2014 ਵਿੱਚ ਹੈ, ਜਦੋਂ DNA ਨੇ ਇੱਕ ਇੰਟਰਵਿਊ ਦੇ ਦੌਰਾਨ ਸਮੀਰਾ ਰੈਡੀ ਨੇ ਕਿਹਾ ਕਿ ਸਿਰਫ Vijay Mallya ਜੋ ਮੇਰੀ ਮਾਂ ਦੇ ਰਿਸ਼ਤੇਦਾਰਾਂ ਦੇ ਵਜੋਂ ਮੇਰੇ ਵਿਆਹ ਦੇ ਵਿੱਚ ਸ਼ਾਮਲ ਹੋਏ ਸਨ ਤੇ ਮੇਰੇ ਜਿਹੜੇ ਘਰ ਵਾਲੇ ਸੀ ਉਹਨਾਂ ਦੇ ਹਵਾਲੇ ਮੇਰਾ ਹੱਥ ਸੌਂਪਿਆ, ਯਾਨੀ ਕਿ ਉਹਨਾਂ ਦਾ ਕੰਨਿਆਦਾਨ ਕੀਤਾ। ਬਾਕੀ ਸਿਰਫ ਕੁਝ ਨਜ਼ਦੀਕੀ ਦੋਸਤ ਤੇ ਪਰਿਵਾਰਕ ਮੈਂਬਰ ਉਸ ਦੇ ਵਿੱਚ ਸ਼ਾਮਲ ਹੋਏ ਸਨ। ਅਕਸ਼ੇ ਵਰਦੇ ਅਤੇ ਸਮੀਰਾ ਦਾ ਵਿਆਹ 21 ਜਨਵਰੀ 2014 ਨੂੰ ਹੋਇਆ। ਤੁਹਾਨੂੰ ਦੱਸ ਦਈਏ ਕਿ ਸਮੀਰਾ ਨੇ ਵਪਾਰੀ ਅਕਸ਼ੇ ਵਰਦੇ ਨਾਲ ਰਵਾਇਤੀ ਮਹਾਰਾਸ਼ਟਰੀ ਤਰੀਕੇ ਨਾਲ ਵਿਆਹ ਕੀਤਾ। ਸਮੀਰਾ ਤੇ ਅਕਸ਼ੇ ਨੇ 21 ਜਨਵਰੀ 2014 ਨੂੰ ਬਹੁਤ ਹੀ ਨਿੱਜੀ ਢੰਗ ਦੇ ਨਾਲ ਵਿਆਹ ਕੀਤਾ। ਸਮਾਰੋਹ ਵਿੱਚ ਸਿਰਫ ਨਜ਼ਦੀਕੀ ਦੋਸਤ ਤੇ ਪਰਿਵਾਰਕ ਮੈਂਬਰ ਸ਼ਾਮਲ ਸਨ। ਸਮੀਰਾ ਇਸ ਦੇ ਉੱਤੇ ਕਹਿੰਦੇ ਨੇ ਕਿ ਇਹ ਵਿਆਹ ਕਰਨ ਦਾ ਸਭ ਤੋਂ ਵਧੀਆ ਤਰੀਕਾ ਨਹੀਂ ਸੀ। ਉਹ ਆਪਣੇ ਵਿਆਹ ਤੋਂ ਖੁਸ਼ ਨਹੀਂ ਸਨ, ਪਰ ਸਮੀਰਾ ਨੇ ਦੱਸਿਆ ਸੀ ਕਿ ਜਦੋਂ ਉਹਨਾਂ ਦੇ ਵਿਆਹ ਦੇ ਬਾਰੇ ਗੱਲਬਾਤ ਚੱਲ ਰਹੀ ਸੀ ਤਾਂ ਇਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਔਕੜਾਂ ਉਹ ਆ ਰਹੀਆਂ ਸਨ। ਵਿਆਹ ਦਾ ਨਿਰਧਾਰਤ ਸਮਾਂ ਵੀ ਪਹਿਲਾਂ ਤੈਅ ਕੁਛ ਹੋਰ ਹੋਇਆ ਸੀ, ਪਰ ਫਿਰ ਵਿਆਹ ਪਹਿਲਾਂ ਅਪ੍ਰੈਲ ਵਿੱਚ ਯੋਜਨਾ ਕੀਤੀ ਗਈ, ਪਰ ਫਿਰ ਉਸ ਤੋਂ ਬਾਅਦ ਇਸ ਤੋਂ ਪਹਿਲਾਂ ਮੁਲਤਵੀ ਕਰ ਦਿੱਤਾ ਗਿਆ। ਵਿਆਹ ਦੀਆਂ ਸਾਰੀਆਂ ਤਿਆਰੀਆਂ ਸਮੀਰਾ ਦੀ ਭੈਣ ਸੁਸ਼ਮਾ ਨੇ 10 ਦਿਨਾਂ ਵਿੱਚ ਕਰ ਲਈ ਸੀ। ਸਮੀਰਾ ਇਸ ਦੇ ਉੱਤੇ ਕਾਫੀ ਕੁਛ ਟਿੱਪਣੀਆਂ ਦਿੰਦੇ ਨੇ। ਕਈ ਮਹੀਨਿਆਂ ਦੇ ਤਣਾਅ ਅਤੇ ਯੋਜਨਾਬੰਦੀ ਵਿੱਚ ਬਹੁਤ ਤਣਾਅ ਹੁੰਦਾ ਹੈ। ਅਕਸ਼ੇ ਨੇ ਕਿਹਾ ਕਿ ਇਹ ਜਲਦੀ ਕਿਉਂ ਨਾ ਕੀਤਾ ਜਾਵੇ। ਮੈਂ ਕਿਹਾ ਕਿਉਂ ਨਹੀਂ, ਫਿਰ ਅਸੀਂ ਕਿਹਾ ਮੈਂ ਕਰਦੀ ਹਾਂ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਇਹ ਕੀਤਾ। ਸਮੀਰਾ ਨੇ ਵਿਆਹ ਵਿੱਚ ਸਧਾਰਨ ਦੱਖਣੀ ਭਾਰਤੀ ਸਾੜੀ ਪਹਿਨੀ ਤੇ ਸਮੀਰਾ ਨੇ ਵਿਆਹ ਵਿੱਚ ਇੱਕ ਸਧਾਰਨ ਜਿਹੜੀ ਗੱਲਬਾਤ ਦੇ ਤਰੀਕੇ ਦੇ ਨਾਲ ਆਪਣਾ ਵਿਆਹ ਕੀਤਾ। ਮੈਂ ਆਪਣੀ ਜ਼ਿੰਦਗੀ ਦੇ 11 ਸਾਲ ਸਕਰੀਨ ਤੇ ਸਜਾਏ ਨੇ, ਮੈਂ ਆਪਣੇ ਵਿਆਹ ਵਿੱਚ ਬਹੁਤ ਸਾਦਾ ਦਿਖਣਾ ਚਾਹੁੰਦੀ ਹਾਂ। ਅੰਤ ਵਿੱਚ ਇੱਕ ਸਧਾਰਨ ਦੱਖਣੀ ਭਾਰਤੀ ਸਾੜੀ ਪਹਿਨੀ, ਸ਼ਾਇਦ ਇਹ ਮੈਂ ਰੈਡੀ ਪਰਿਵਾਰ ਦੇ ਸੁਭਾਅ ਦੇ ਪ੍ਰਭਾਵ ਤੋਂ ਸੀ। ਤੁਹਾਨੂੰ ਦੱਸ ਦਈਏ ਕਿ ਸਮੀਰਾ ਅਕਸਰ ਇੰਸਟਾਗ੍ਰਾਮ ਤੇ ਉੱਤੇ ਆਪਣੇ ਪਤੀ ਅਤੇ ਬੱਚਿਆਂ ਨਾਲ ਤਸਵੀਰਾਂ ਪੋਸਟ ਕਰਦੀ ਰਹਿੰਦੀ ਹੈ। ਉਸ ਤੋਂ ਬਾਅਦ ਇੱਕ ਗੱਲ ਸਭ ਤੋਂ ਵੱਡੀ ਨਿਕਲ ਕੇ ਨਜ਼ਰ ਆਉਂਦੀ ਹੈ ਕਿ raj shamani ਦਾ ਜਦੋਂ podcast ਹੁੰਦਾ Vijay Mallya ਦਾ ਨਾਲ, ਉਸ ਤੋਂ ਬਾਅਦ ਕਾਫੀ ਲੋਕ ਉਹਨਾਂ ਦੇ ਬਾਰੇ ਸਰਚ ਕਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਸ਼ਮਾਨੀ ਦੇ podcast ਵਿੱਚ Vijay Mallya ਨੇ ਤੱਥਾਂ ਦੇ ਆਧਾਰ ਤੇ ਉੱਤੇ ਗੱਲ ਕੀਤੀ, ਜੋ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਨੂੰ ਲੋਕ ਭਗੌੜੇ ਦਾ ਜਿਹੜਾ ਟੈਗ ਆ ਜਾਂ ਚੋਰ ਦਾ ਟੈਗ ਆ ਉਹ ਗਲਤ ਦਿੰਦੇ ਨੇ, ਤੁਸੀਂ ਇਸ ਦੇ ਨਾਲ ਕਿੰਨਾ ਕੁ ਸਹਿਮਤ ਹੋ? ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ ਦੇਸੀ ਵਰਲਡ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।